ਨਸ ਬੰਦਾ ਕਾਂਬੜੇ ਚਸਤੋ ਪਗੜੀ ਕੱਢੀ ਜਾਂਦੀ ਆ। ਆ ਜਿਸ ਤਰ੍ਹਾਂ ਆਪਾਂ ਹਰ ਸਾਲ ਕਰਦੇ ਆ ਸ਼ੁਭਾ ਯਾਤਰਾ। ਔਰ ਸ਼ੁਭਾ ਯਾਤਰਾ ਦਾ ਕੱਢਣਾ ਇੱਕ ਕੋਈ ਮਕਸਦ ਹੈ। ਹਰ ਸਾਲ ਦੇ ਵਾਂਗ ਪ੍ਰਭੂ ਯਿਸੂ ਮਸੀਹ ਬਾਰੇ ਦੱਸਣਾ। ਕਿ ਪ੍ਰਭੂ ਯਿਸੂ ਮਸੀਹ ਧਰਮ ਤੇ ਜਾਤ ਨੂੰ ਬਦਲਣ ਨਹੀਂ ਆਇਓ ਜੀਵਨ ਨੂੰ ਬਦਲਣ ਆਇਆ। ਮੇਰਾ ਜੀਵਨ ਬਦਲਿਆ। ਨਸ਼ਿਆਂ ਤੋਂ ਮੈਂ ਆਜ਼ਾਦ ਹੋਇਆ। ਇਸੇ ਜਲੰਧਰ 'ਚ ਜੰਮਿਆ, ਇਸੇ ਜਲੰਧਰ 'ਚ ਪੜਿਆ, ਇਸੇ ਜਲੰਧਰ ਦੇ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ। ਔਰ ਪ੍ਰਭੂ ਯਿਸੂ ਮਸੀਹ ਨੇ ਬਾਈਬਲ 'ਚ ਲਿਖਿਆ ਕਿ ਜਾ ਕੇ ਤੁਸੀਂ ਗੁੱਡ ਨਿਊਜ਼ ਦੇਣੀ ਆ ਕੀ ਆ ਗੁੱਡ ਨਿਊਜ਼ ਧਰਮ ਬਦਲਣਾ ਗੁੱਡ ਨਿਊਜ਼ ਨਹੀਂ ਹੈ ਗੁੱਡ ਨਿਊਜ਼ ਇਹ ਆ ਕਿ ਤੁਹਾਡੇ ਪਾਪ ਮਾਫ ਹੋ ਜਾਣਗੇ ਜੇ ਅਸੀਂ 크ਰੋਸ ਤੇ ਵਿਸ਼ਵਾਸ ਕਰਾਂਗੇ ਤੁਹਾਡੀਆਂ ਸ਼ਰਮਿੰਦਗੀਆਂ ਖਤਮ ਹੋਣਗੀਆਂ ਆਪਾਂ ਕਾਲਜਾਂ ਦੇ ਬਾਹਰ ਸਕੂਲਾਂ ਦੇ ਬਾਹਰ 크ਰੋਸ ਦੇਖਦੇ ਆ ਹਨ ਉਹ ਕੀ ਆ 크ਰੋਸ ਉਹ ਕੋਈ 크ਰਿਸਚਨ ਧਰਮ ਦੀ ਨਿਸ਼ਾਨੀ ਨਹੀਂ ਹੈ ਬਾਈਬਲ ਚ ਲਿਖਿਆ 크ਰੋਸ ਸ਼ਰਮਿੰਦਗੀ ਦੀ ਨਿਸ਼ਾਨੀ ਸੀਗੀ ਤੇ ਡਾਕੂਆਂ ਨੂੰ ਅਪਰਾਧੀਆਂ ਨੂੰ ਰੇਪਿਸ ਨੂੰ ਦਿੰਦੇ ਸੀ 크ਰੋਸ ਦੀ ਮੌਤ ਤੇ ਬਾਈਬਲ 'ਚ ਲਿਖਿਆ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਸੂਲੀ ਤੇ ਚੜਾਇਆ ਗਿਆ ਤੇ ਰਾਜਾ ਨੇ ਪੁੱਛਿਆ ਕਿ ਜੇ ਪ੍ਰਭੂ ਜੇ ਯਿਸੂ ਮਸੀਹ ਤੂੰ ਇਨਕਾਰ ਕਰ ਦੇਵੇਂ ਸਿਰਫ ਮੂੰਹ ਤੋਂ ਕਹਿ ਦੇਵੇਂ ਕਿ ਇਹ આરોਪ ਝੂਠੇ ਨੇ ਕਿਉਂਕਿ ਨਾ ਇਹਨਾਂ ਕੋਲ ਸਬੂਤ ਨੇ ਨਾ ਇਹਨਾਂ ਕੋਲ ਕੋਈ ਤੱਥ ਨੇ ਸਿਰਫ ਤੇਰੇ ਤੇ ਨਾਲ ਜੈਲਸੀ ਤੇ ਤੈਨੂੰ ਇਹ ਕ੍ਰੂਸ ਤੇ ਚੜਾਉਣ ਦੀ ਮੰਗ ਕਰਦੇ ਨੇ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਮੈਂ ਆਪਣੀ ਮਰਜ਼ੀ ਦੇ ਨਾਲ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸੌਂਪਦਾ ਔਰ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਵਾਪਸ ਲਵਾਂਗਾ ਔਰ ਤੀਜੇ ਦਿਨ ਬਾਈਬਲ 'ਚ ਲਿਖਿਆ ਪ੍ਰਭੂ ਯਿਸੂ ਮਸੀਹ ਮਰਦਿਆਂ ਤੋਂ ਜੀ ਉੱਠੇ ਉਰੇਹੀ ਮੈਸੇਜ ਹੈ ਕਿ ਉਹ ਜੀ ਉੱਠੇ ਸਾਡੀਆਂ ਬਿਮਾਰੀਆਂ ਨੂੰ ਉਹਨੇ ਕਰੂਸ ਤੇ ਚੁੱਕਿਆ ਅੱਜ ਜਿਹੜਾ ਬੰਦਾ Hindu ਹੋਏ Christian ਹੋਏ Sikh ਹੋਏ Christian ਤਾਂ ਰਮਦਾ ਹੋਏ ਕਿਸੇ ਵੀ ਧਰਮ ਦਾ ਹੋਏ ਜਿਹੜਾ ਇਹ ਬਲੀਵ ਕਰੂਗਾ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੀ ਸ਼ਰਮਿੰਦਗੀ ਲਈ ਕਰਾਸ ਚੁੱਕਿਆ ਉਹਦੀ ਸ਼ਰਮਿੰਦਗੀ ਖਤਮ ਹੋਊਗੀ ਉਹ ਕਿਸੇ ਵੀ ਤਰ੍ਹਾਂ ਦੀ ਕਿਉਂ ਨਾ ਹੋਵੇ ਆਪਾਂ ਕਹਿੰਨੇ ਗਰੀਬ ਵੀ ਸ਼ਰਮਿੰਦਾ ਨਹੀਂ ਐਦਾਂ ਨਹੀਂ ਹੈਗਾ ਅਮੀਰ ਤੋਂ ਅਮੀਰ ਲੋਕ ਵੀ ਸ਼ਰਮਿੰਦਾ ਨੇ ਇੰਨੀ ਅਮੀਰੀ ਐ ਡਿਪਰੈਸ਼ਨ ਚ ਨੇ ਇੰਨੀ ਅਮੀਰੀ ਐ ਬੇਟਾ ਬੇਟੀ ਵਾਸਤੇ ਹੈ ਨਹੀਂਗੇ ਹਨਾ ਤੇ ਹਰ ਬੰਦੇ ਦੀ ਲਾਈਫ ਚ ਸ਼ੈਤਾਨ ਨੇ ਸ਼ਰਮਿੰਦਗੀ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਔਰ ਪ੍ਰਭੂ ਯਿਸੂ ਮਸ ਨੇ ਇੱਕੋ ਗੱਲ ਕਹੀ ਹੈ ਕਿ ਜਿਹੜਾ ਉਸ 크ਰੂਸ ਦੇ ਉੱਤੇ ਵਿਸ਼ਵਾਸ ਕਰੂਗਾ ਕਿ ਮੈਂ ਉਹਦੇ ਲਈ ਚੁੱਕਿਆ ਉਹ ਆਪਣੀ ਸ਼ਰਮਿੰਦਗੀ ਤੋਂ ਆਜ਼ਾਦ ਹੋਊਗਾ ਮੈਂ ਸ਼ਰਮਿੰਦਗੀ ਤੋਂ ਆਜ਼ਾਦ ਹੋਇਆ ਇੱਕ ਇੱਕ ਜਿਹੜਾ ਹੁਣ ਪੰਜਾਬ ਹੈ ਜਿਹੜਾ ਕਿੰਨਾ ਨਸ਼ਿਆ ਯੂਥ ਨਸ਼ੇ ਚ ਭਰਿਆ ਹੋਇਆ ਤੇ ਯੂਥ ਨੂੰ ਕਰਨਾ ਕੀ ਚਾਹੀਦਾ ਸਪੋਰਟ ਕਰਨੀ ਚਾਹੀਦੀ ਆਪਣੀ ਫੈਮਿਲੀ ਦੀ ਮਾਪਿਓ ਨੂੰ ਪਾਲਣਾ ਚਾਹੀਦਾ ਹਨਾ ਲੇਕਿਨ ਹੁ ਹੋ ਕੀ ਰਿਹਾ ਕਿ ਮਾਪਿਓ ਯੂਥ ਨੂੰ ਸੰਭਾਲ ਰਿਹਾ ਉਹ ਨਸ਼ੇ ਦੇ ਸੈਂਟਰ ਚ ਲੈ ਕੇ ਜਾ ਰਿਹਾ ਕੀ ਇਹ ਸ਼ਰਮਿੰਦਗੀ ਨਹੀਂ ਤੇ ਕੀ ਆਪਾਂ ਹੁਣ ਇਹ ਦੇਖੀਏ ਕਿ ਆਪਾਂ ਯਿਸੂ ਮਸੀਹ ਤੇ ਜਾ ਰਹਿਤਾ ਨੰਬਰ ਬਦਲ ਜੂਗਾ ਜਾਂ ਆਪਾਂ ਕੋਈ ਫालतू ਗੱਲਾਂ ਕਰੀਏ ਜਿਹੜੀਆਂ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂਗਾ ਕਿ ਆਪਾਂ ਆਪਣੀ ਸ਼ਰਮਿੰਦਗੀ ਨੂੰ ਦੂਰ ਕਰੀਏ ਜਿਹੜਾ ਰੱਬ ਨੇ ਸਾਡੇ ਲਈ ਉਪਰਾਲਾ ਕੀਤਾ ਹਨਾ ਕਈ ਵਾਰੀ ਅਸੀਂ ਰੋਣੇ ਰਹਿੰਨੇ ਆ ਤੇ ਆਪਾਂ ਇਹ ਨਹੀਂ ਦੇਖਦੇ ਕਿ ਰੱਬ ਨੇ ਉਹਦਾ ਉਪਰਾਲਾ ਕਰ ਦਿੱਤਾ ਰੱਬ ਨੇ ਉਹਦਾ ਕੰਮ ਕਰ ਦਿੱਤਾ ਉਹ ਕਹਿੰਦਾ ਕਿ ਸਿਰਫ ਵਿਸ਼ਵਾਸ ਕਰੋ ਨੇ ਇਹ ਨਹੀਂ ਕਿਹਾ ਤੂੰ ਆਪਣਾ ਨਾਮ ਪੀਟਰ ਰੱਖ ਲੈ ਮੇਰਾ ਨਾਮ ਅੰਕੁਰ ਸੀਗਾ ਮੇਰਾ ਨਾਮ ਅੱਜ ਵੀ ਅੰਕੁਰ ਹੈ ਕਾਸ ਨਰੂਲਾ ਸੀ ਅੱਜ ਵੀ ਨਰੂਲਾ ਨਾ ਤੇ ਪ੍ਰਭੂ ਨੇ ਇਹ ਨਹੀਂ ਕਿ ਆਪਣੇ ਨਾਮ ਬਦਲ ਉਹਨੇ ਕਿਹਾ ਮੇਰੇ 크ਰੂਸ ਤੇ ਵਿਸ਼ਵਾਸ ਕਰੇਗਾ ਮੇਰੇ ਤੇ ਬਿਲੀਵ ਕਰੇਗਾ ਮੈਂ ਤੇਰੀ ਸ਼ਰਮਿੰਦਗੀ ਨੂੰ ਦੂਰ ਕਰਾਂਗਾ ਮੇਰੀ ਦੂਰ ਹੋਈ ਆ ਮੇਰੇ ਨਸ਼ੇ ਮੇਰੀਆਂ ਬਿਮਾਰੀਆਂ ਦੂਰ ਹੋਈਆਂ ਤੇ ਪਰਮੇਸ਼ਵਰ ਤੁਹਾਡੀਆਂ ਵੀ ਕਰੇਗਾ ਇਹੀ ਮੈਸੇਜ ਦੇਣ ਦੇ ਲਈ ਅੱਜ ਅਸੀਂ 10 ਤੋਂ 15 ਲੱਖ ਲੋਕਾਂ ਨੂੰ ਇਨਵੀਟੇਸ਼ਨ ਦਵਾਂਗੇ ਆਪਣੇ ਕ੍ਰਿਸਮਸ ਦਾ ਔਰ 31 ਦਾ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯਿਸੂ ਮੇਰੇ ਘਰ ਆਓ ਤੁਹਾਨੂੰ ਬੰਨ ਕੇ ਕੋਈ ਖੀਰ ਨਹੀਂ ਖਵਾਣ ਲੱਗਾ ਆ ਕੇ ਆਪੇ ਹੀ ਦੇਖੋ ਅੱਪੇ ਆਓ 4-5 ਹਫਤੇ ਆਓ ਦੇਖੋ ਝੂਠ ਲੱਗੇ ਚਲ ਜੋ ਉੱਥੇ ਕਿਹੜਾ ਕਿਸੇ ਨੇ ਪੁੱਛਣਾ ਲੱਖਾਂ ਬੰਦਾ ਬੈਠਾ ਪਤਾ ਹੀ ਨਹੀਂ ਤੁਸੀਂ ਕੌਣ ਹੋ ਕਿੱਥੋਂ ਆਇਓ ਨਾ ਜਦ ਤੱਕ ਤੁਸੀਂ ਆਪ ਨਹੀਂ ਦਸੂਗੇ ਕਿ ਅਸੀਂ ਇੱਥੋਂ ਆਏ ਆ ਸਾਡੇ ਲਈ ਪ੍ਰਾਰਥਨਾ ਕਰੋ ਆ ਕੇ ਵੇਖੋ ਬੈਠੋ ਸਮਝੋ ਚੰਗਾ ਲੱਗੇ ਤੇ ਦੇਖੋ ਪਰਮੇਸ਼ਰ ਕੀ ਕਰਦਾ ਏ ਜ਼ਿੰਦਗੀ ਵਿੱਚ ਕਰਦਾ ਫਿਰ ਨਸ਼ੇ ਦੀ ਗੱਲ ਕੀਤੀ ਹੈ ਨਸ਼ਾ ਜਦੋਂ ਆਪਾਂ ਸਰਕਾਰਾਂ ਵੱਲੋਂ ਵੀ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਵੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਦੇਖੋ ਸਰਕਾਰਾਂ ਇਹ ਉਹ ਹਿਊਮਨ ਐਫਰਟਸ ਆ ਹਨਾ ਉਹ ਹਿਊਮਨ ਐਫਰਟਸ ਆਪਾਂ ਵੀ ਕਰਦੇ ਆਪਾਂ ਵੀ ਮੰਨ ਲਓ ਕਿਸੇ ਨੂੰ ਕਾਉਂਸਲਿੰਗ ਦਿੰਨੇ ਉਹ ਹਿਊਮਨ ਐਫਰਟਸ ਨਾਲ ਜਿਹੜੀਆਂ ਸ਼ੈਤਾਨੀ ਚੀਜ਼ਾਂ ਉਹ ਕੰਪਲੀਟਲੀ ਖਤਮ ਨਹੀਂ ਹੋ ਸਕਦੀਆਂ ਜੇ ਹੋਣੀਆਂ ਹੁੰਦੀਆਂ ਤੇ ਕਾਦੀਆਂ ਹੀ ਹੋ ਜਾਂਦੀਆਂ ਹਨਾ ਹੁਣ ਜਿਹੜੇ ਦੇਸ਼ਾਂ ਦੇ ਵਿੱਚ ਮੌਤ ਦੀ ਸਜ਼ਾ ਤੁਸੀਂ ਨਸ਼ਾ ਲੈ ਕੇ ਜਾਉਂਗੇ ਉਹਨਾਂ 'ਚ ਵੀ ਕੀ ਜਾਂਦਾ ਦੇਖੋ ਹਨਾ ਇਹਦਾ ਮਤਲਬ ਹਿਊਮਨ ਐਫਰਟ ਜਿਹੜਾ ਉਹ ਨਹੀਂ ਕਰ ਸਕਦਾ ਸਾਰਾ ਕੁਝ ਨਾ ਸਾਨੂੰ ਰੱਬ ਦੀ ਲੋੜ ਆ ਸਾਨੂੰ ਤੇ ਪਰਮੇਸ਼ਵਰ ਦੇ ਵੱਲ ਜੇ ਤੁਸੀਂ ਮੁੜਾਂਗੇ ਆਪਣੇ ਆਪ ਪਰਮੇਸ਼ਵਰ ਦਇਆ ਕਰੇਗਾ ਹਨਾ ਆਪਣੇ ਆਪ ਰੱਬ ਦਇਆ ਕਰੇਗਾ ਜਦੋਂ ਪ੍ਰਾਰਥਨਾ ਕਰਾਂਗੇ ਚਰਚ ਜਾ ਕੇ ਪ੍ਰੇਅਰ ਕਰਾਂਗੇ ਪ੍ਰਬੂ ਦੀ ਗੱਲ ਨੂੰ ਸਮਝਾਂਗੇ ਤੇ ਆਪਣੇ ਆ ਪਰਮੇਸ਼ਰ ਦਾ ਆਤਮ ਨਸ਼ਿਆਂ ਤੋਂ ਆਜ਼ਾਦ ਕਰੇਗਾ ਲੋਗਾਂ 크리스마ਸ ਦੇ ਸੰਬੰਧ ਵਿੱਚ ਅੱਜ ਤੁਹਾਡੇ ਵੱਲੋਂ ਪੂਰੇ ਸ਼ਹਿਰ ਦੇ ਕੜੀਆਂ ਪਰਕਮਾਂ ਕੀਤੀ ਜਾ ਰਹੀ ਹੈ ਲੋਗਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ 크리스마 ਸੇਮ ਮੈਸੇਜ ਦੇਣਾ ਚਾਹੁੰਦੇ ਆ ਗੁੱਡ ਨਿਊਜ਼ ਆਏ ਇਹ ਤਾਂ ਰੰਗ ਬਦਲਣ ਦੀ ਗੁੱਡ ਨਿਊਜ਼ ਨਹੀਂ ਹੈ ਜੀਵਨ ਬਦਲਣ ਦੀ ਗੁੱਡ ਨਿਊਜ਼ ਆ ਆਪ ਸਾਡਾ ਇਨਵੀਟੇਸ਼ਨ ਅਸੈਪਟ ਕਰੋ ਆਓ ਹਨਾ ਵਚਨ ਨੂੰ ਸੁਣੋ ਲੰਗਰ ਨੂੰ ਖਾਓ ਜਾਓ ਤੇ ਦੇਖੋ ਫਿਰ ਆਪਣੇ ਵੀਊ ਦੱਸੋ ਕੀ ਸਿਗਾ ਉੱਥੇ ਤੁਸੀਂ ਵੀ ਆਓ ਸਾਰੇ ਜਣੇ ਵੈਲਕਮ ਤੁਹਾਡਾ ਸਾਰਿਆਂ ਸੁਪਰੀਮ ਕੋਰਟ ਵੱਲੋਂ ਇੱਕ ਹਸਪੀਟਲ ਲਾਈਨ ਕਿਤੇ ਵੀ ਕੋਈ ਵੀ ਇਹ ਧਰਮ ਦੇ ਖਿਲਾਫ ਬੋਲਦਾ ਉੱਥੇ ਪਰਚਾ ਲਿਆ ਬਗੇਸ਼ਵਰ ਨੇ ਆਪਣੇ ਧਰਮ ਦੇ ਖਿਲਾਫ ਬੋਲਿਆ ਹੈਗਾ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਦੇਖੋ ਜੇ ਮੈਂ ਮੈਂ ਵੀ 크ਿਸਚੀਅਨ ਧਰਮ ਦੇ ਖਿਲਾਫ ਬੋਲਦਾ ਸੀ ਨਾ ਮੈਂ ਵੀ ਉਹਨੂੰ ਗਾਲਾਂ ਕੱਢਦੇ ਕਹਿੰਦੇ ਪਾਸਟਰ ਮੇਰੇ ਘਰ ਆਏ ਤੇ ਕੁੱਟੂਗਾ ਇਹਨਾਂ ਨੂੰ ਮੈਂ ਤੇ ਜੇ ਮੇਰੇ ਤੇ ਕਾਰਵਾਈ ਹੋ ਜਾਂਦੀ ਮੈਂ ਪਾਸਟਰ ਨਹੀਂ ਸੀ ਬੰਨਣਾ ਹਨਾ ਤੇ ਮੈਂ ਵੀ ਇਸ ਟਾਈਮ ਕੋਈ ਨੁਕਰੇ ਲੱਗਾ ਹੋਣਾ ਸੀ ਗੁੱਸਾ ਕਰਦੇ ਹੋਣਾ ਜਿਵੇਂ ਮੇਰੇ ਤੇ ਕਾਰ ਮੈਂ ਇੱਕ ਦੁਸ਼ਮਣ ਬਣ ਜਾਣਾ ਸੀ ਤੇ ਪਰਮੇਸ਼ਵਰ ਨੇ ਕਿਹਾ ਦੁਸ਼ਮਣਾਂ ਨੂੰ ਪਿਆਰ ਕਰ ਕਾਦੇ ਲਈ ਕਿ ਅਸੀਂ ਵੀ ਉਹੀ ਸੀਗੇ ਸਾਨੂੰ ਸੱਚਾਈ ਪਤਾ ਲੱਗੀ ਅੱਜ ਅਸੀਂ ਪਰਮੇਸ਼ਵਰ ਦਾ ਕੰਮ ਕਰ ਰਹੇ ਹਾਂ ਅੱਜ ਵੀ ਜਿਹੜੇ ਧਰਮ ਬਦਲੇ ਜਾਂਦੇ ਨੇ ਕਈ ਬਾਤ ਜਿਹੜਾ ਉਹ ਧਰਮ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ ਜਿਹਾ ਤੁਹਾਡੇ ਵੱਲੋਂ ਇੱਕ ਮੈਸੇਜ ਦਿੱਤਾ ਜਾਂਦਾ ਹਾਂ ਵੀ ਹਰ ਧਰਮ ਜਿਹੜਾ ਇੱਕ ਮੰਚ ਹੁੰਦਾ ਹੈ ਕਿੱਟੇ ਇਹ ਭਾਵੇਂ ਮਸੀਹ ਪਈਚਾ ਰਹਾ ਭਾਵੇਂ ਦੇਖੋ ਧਰਮ ਕੀ ਹੈ ਧਾਰਮਿਕ ਧਰਮ ਕੀ ਹੈ ਪਰਮੇਸ਼ਵਰ ਦੇ ਵਚਨ ਤੇ ਚੱਲਣਾ ਧਰਮ ਹੈ ਪਰਮੇਸ਼ਵਰ ਦੇ ਵਚਨ ਨੂੰ ਮੰਨਣਾ ਧਰਮ ਹੈ ਪਵਿੱਤਰਤਾ ਹੀ ਚੜਿਆਣਾ ਧਰਮ ਹੈ ਹੁਣ ਮੈਂ ਕੱਪੜੇ ਚ ਚਿੱਟੇ ਪਾਲਾਂ ਕਾਲੇ ਪਾਲਾਂ ਉੱਪਰੋਂ ਬਦਲਣਾ ਮੈਂ ਆਣੀ ਖਾਣਾ ਉਹ ਨਹੀਂ ਪੀਣਾ ਅੰਦਰੋਂ ਮੈਂ ਜੈਲਸੀ ਕਰਾਂ ਅੰਦਰੋਂ ਵਿਭੀਚਾਰ ਕਰਾਂ ਪੈਸੇ ਦੇ ਘਪਲੇ ਕਰਾਂ ਉਹ ਧਰਮ ਨਹੀਂ ਧਰਮ ਪਵਿੱਤਰਤਾ ਹੀ ਸਖਾਂਦਾ ਰੱਬ ਦੇ ਕੋਲ ਆਵਾਂਗੇ ਪ੍ਰਭੂ ਦੇ ਉਹ ਪਵਿੱਤਰਤਾ ਹੀ ਸਿਖਾਏਗਾ ਉਹ ਪ੍ਰੇਮ ਕਰਨਾ ਸਿਖਾਏਗਾ ਜੇ ਪਵਿੱਤਰਤਾ ਹੀ ਤੇ ਪ੍ਰੇਮ ਨਹੀਂ ਹੈਗਾ ਉਹ ਅਸਲੀ ਧਰਮ ਨਹੀਂਗਾ ਹਣਾ ਓਕੇ ਜੀ ਜੈ ਮਸੀਹ ਸਾਰਿਆਂ ਨੂੰ